ਨਾਮ ਵੀਰ ਆਪਣਾ?
ਮਨਿੰਦਰ ਸਿੰਘ ਭਾਜੀ।
ਇਹ ਜਿਹੜੇ ਸੱਟਾਂ ਲੱਗੀਆਂ, ਕਿੱਦਾਂ ਲੱਗੀਆਂ ਜੀ?
ਇਹ ਭਾਜੀ ਆਪਣੇ ਆਪਣੇ ਰਾਣੀਪੁਰ ਜਿੱਦਾਂ ਆਪਣਾ ਜੇ ਸੀ ਬੀ ਆਪਰੇਟਰ ਆ ਮੈਂ।
ਅੱਛਾ ਜੀ।
ਅਤੇ ਆਪਣਾ ਲੇਬਰ ਦਾ ਕੰਮ ਆ, ਜੇ ਸੀ ਬੀ ਆਪਰੇਟਰ, ਮਿੱਟੀ ਦਾ ਮਾੜਾ ਮੋਟਾ।
ਠੀਕ ਹੈ।
ਅਤੇ ਉੱਥੇ ਜਿਹਦੇ ਨਾਲ ਲੜਾਈ ਹੋਈ ਬੰਦੇ ਨਾਲ, ਵਰਿੰਦਰ ਸਿੰਘ ਨਾਲ, ਬੰਬ ਨਾਲ, ਅਤੇ ਉਹ ਤੋਂ ਪੈਸਿਆਂ ਦਾ ਸੀਗਾ ਥੋੜ੍ਹਾ ਬਹੁਤਾ ਬੈਲੈਂਸ ਆਪਣਾ।
ਹੂੰ।
ਅਤੇ ਭਾਜੀ ਨੂੰ ਪਤਾ ਵੱਡੇ ਨੂੰ ਜ਼ਿਆਦਾ। ਮੈਂ ਬਸ ਉਹਨੂੰ ਇੰਨੀ ਗੱਲ ਕਹੀ ਵੀ ਸਾਡਾ ਪੈਸਿਆਂ ਦਾ ਥੋੜ੍ਹਾ ਬਹੁਤਾ ਹਿਸਾਬ ਕਿਤਾਬ ਕਰ ਦੇ, ਅਤੇ ਇੰਨੇ 'ਚ ਮੈਨੂੰ ਗਾਲਾਂ ਲੱਗ ਪਿਆ ਕੱਢਣ।
ਅੱਛਾ ਜੀ। ਤੁਹਾਡੇ ਕਿੰਨੇ ਪੈਸੇ ਰਹਿੰਦੇ ਜੀ ਉਹਨਾਂ ਕੋਲ?
ਪੈਸੇ ਭਾਜੀ ਸਾਡਾ ਰਹਿੰਦਾ ਬੈਲੈਂਸ ਵੀਹ ਕੁ ਹਜ਼ਾਰ ਦਾ, ਬਾਰਾਂ ਪੰਦਰਾਂ ਪੰਦਰਾਂ ਕੁ ਹਜ਼ਾਰ ਰੁਪਈਆ ਪਿਆ ਅਤੇ ਅੱਠ ਦਸ ਹਜ਼ਾਰ ਦਾ ਸਾਡਾ ਸਮਾਨ ਪਿਆ ਉਹਦੇ ਬਿਲਡਿੰਗ ਦੀ ਦੁਕਾਨ 'ਤੇ।
ਅੱਛਾ ਜੀ। ਠੀਕ ਆ।
ਬਸ ਇਹ ਉਹਨੂੰ ਮੈਂ ਕਿਹਾ ਸੀ ਜਿਹੜਾ ਸਾਡਾ ਬੈਲੈਂਸ ਉਹ ਦੇ ਦੇ ਅਤੇ ਵੀ ਅਗਾਂਹ ਜਿਹੜਾ ਸਿਸਟਮ ਹੋਊਗਾ ਅਗਾਂਹ ਦੀ ਅਗਾਂਹ ਚੱਲੀ ਜਾਊਗਾ ਲੇਬਰ ਦਾ, ਜਿਹੜਾ ਵੀ ਮਿੱਟੀ ਦਾ ਆਪਣਾ ਜੇ ਸੀ ਬੀ ਦਾ ਹੈਗਾ ਹੈ ਨਾ।
ਇਹ ਜਿਹੜੀ ਮਾਰ ਕੁੱਟ ਹੋਈ ਆ, ਤੁਹਾਨੂੰ ਮਾਰਿਆ ਕਾਹਦੇ ਨਾਲ?
ਅਤੇ ਭਾਜੀ ਇਹ ਮਾਰਿਆ ਆਪਾਂ ਨੂੰ ਲੋਹੇ ਦੀ ਰੋਡ ਨਾਲ।
ਕਿੰਨੇ ਜਾਣੇ ਸੀ ਉਹ?
ਉਹ ਭਾਜੀ ਸੀਗੇ ਤਿੰਨ ਜਣੇ।
ਕੀ ਨਾਮ ਉਹਨਾਂ ਦਾ ਜੀ?
ਇੱਕ ਦਾ ਨਾਮ ਹੈਗਾ ਬਰਿੰਦਰ ਸਿੰਘ ਬੰਬ, ਉਹਦੇ ਛੋਟੇ ਭਰਾ ਦਾ ਨਾਂ ਹੈਗਾ ਮਾਣੋ, ਅਤੇ ਜਿਹੜਾ ਤੀਜਾ ਮੁੰਡਾ ਸੀ ਉਹਦੀ ਦੁਕਾਨ 'ਤੇ ਮੈਂ ਖੜ੍ਹਾ ਕਾਫੀ ਵਾਰ ਦੇਖਿਆ, ਉਹਦਾ ਨਾਮ ਨਹੀਂ ਪਤਾ ਮੈਨੂੰ।
ਇਹ ਲੜਾਈ ਤੁਹਾਡੀ ਇਹ ਪਹਿਲੀ ਵਾਰ ਹੋਈ ਕਿ ਅੱਗੇ ਵੀ ਕੋਈ ਤੁਹਾਡਾ ਲੜਾਈ ਝਗੜਾ ਚੱਲਦਾ ਸੀਗਾ?
ਨਹੀਂ ਨਹੀਂ, ਪਹਿਲੀ ਵਾਰ ਹੀ ਹੋਈ ਭਾਜੀ।
ਇਹ ਤੁਹਾਡੇ ਨਾਲ ਇਹ ਪਹਿਲੀ ਵਾਰ ਕੰਮ ਕਰਨ ਲੱਗੇ ਕਿ ਪਹਿਲਾਂ ਵੀ ਤੁਹਾਡੇ ਨਾਲ ਕੰਮ ਕੁਮ ਕਰਦੇ ਸੀਗੇ?
ਨਹੀਂ, ਪਹਿਲਾਂ ਵੀ ਲੇਬਰ ਲੂਬਰ ਦਾ ਇੱਦਾਂ ਕਰਦੇ ਸੀ ਮਾੜਾ ਮੋਟਾ।
ਤੇ ਜਿਹੜੇ ਪੈਸੇ ਤੁਸੀਂ ਕਹਿ ਰਹੇ ਆ, ਅੱਛਾ, ਪਿਛਲੇ ਪੈਸੇ ਤੁਹਾਡੇ ਖੜੇ ਆ?
ਉਹ ਪਹਿਲਾਂ ਦੇ ਖੜ੍ਹੇ ਆ ਭਾਜੀ। ਪਿਛਲੇ ਪੈਸੇ ਖੜ੍ਹੇ ਆ, ਹਾਂਜੀ। ਪਿਛਲੇ।
ਕਿਉਂਕਿ ਤੁਸੀਂ ਉਹਨਾਂ ਨੂੰ ਕਿਹਾ ਪੈਸਿਆਂ ਬਾਰੇ ਜੀ, ਤਾਂ ਲੜਾਈ ਹੋਈ ਆ?
ਹਾਂਜੀ ਹਾਂਜੀ, ਮੈਂ ਉਹਨੂੰ ਇਹ ਕਿਹਾ ਭਾਜੀ ਪੈਸੇ ਕਰ ਦੇ, ਵੀ ਜਿਹੜਾ ਮਾੜਾ ਮੋਟਾ ਹਿਸਾਬ ਹੈਗਾ ਭਾਜੀ ਨਾਲ ਕਰ ਲਾ ਹੈ ਨਾ, ਵੀ ਅਗਾਂਹ ਤਾਂ ਲੇਬਰ ਖਰਚਾ ਜੋ ਵੀ ਚੱਲੀ ਜਾਊਗਾ ਸਿਸਟਮ ਹੈਗਾ।
ਲੜਾਈ ਦਾ ਸਮਾਂ ਕੀ ਸੀਗਾ ਭਾਜੀ?
ਲੜਾਈ ਦਾ ਸਮਾਂ ਭਾਜੀ ਕੋਈ ਚਾਰ ਤੋਂ ਪੰਜ ਵਜੇ ਦੇ ਵਿੱਚ ਵਿੱਚ।
ਤੁਸੀਂ ਪੁਲਿਸ ਸੂਚਨਾ ਦਿੱਤੀ ਇਹਦੇ ਬਾਰੇ?
ਸਾਢੇ ਤਿੰਨ। ਹਾਂਜੀ, ਦਿੱਤੀ ਹੈ।
ਅਤੇ ਪੁਲਿਸ ਵਾਲੇ ਤੁਹਾਨੂੰ ਸਿਵਲ ਆ ਕੇ ਰਿਪੋਰਟ ਲੈ ਕੇ ਗਏ ਤੁਹਾਡੀ?
ਉਹ ਅੱਜ ਕਹਿੰਦੇ ਲੈ ਕੇ ਜਾਵਾਂਗੇ, ਹਾਲੇ ਲੈ ਕੇ ਨਹੀਂ ਗਏ।
ਤੁਸੀਂ ਇੱਥੇ ਕੱਲ੍ਹ ਦੇ ਪਏ ਹੋ ਅਤੇ ਪੁਲਿਸ ਹਜੇ ਤੱਕ ਆਈ ਨਹੀਂ।
ਹਾਂਜੀ, ਨਹੀਂ ਆਈ ਹਾਲੇ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਭਾਜੀ ਇਹੀ ਕਰਦੇ ਆ ਵੀ ਇਨਸਾਫ ਕੀਤਾ ਜਾਵੇ। ਤਿੰਨ ਚਾਰ ਜਣਿਆਂ ਨੇ ਕੁੱਟਿਆ ਆ ਕੇ, ਤਿੰਨਾਂ ਜਣਿਆਂ ਨੇ ਰਾਡਾਂ ਮਾਰੀਆਂ, ਕੋਈ ਥਾਂ ਟਿਕਾਣੇ ਲੱਗ ਜਾਂਦਾ, ਮਰ ਜਾਂਦਾ। ਕੀ ਸੀਗਾ, ਇਨਸਾਫ ਕੀਤਾ ਜਾਵੇ, ਇਹੀ ਮੰਗ ਕਰਦੇ ਹਾਂ।
ਮੇਰਾ ਨਾਮ ਆ ਰਣਧੀਰ ਸਿੰਘ।
ਜਿਹੜੀ ਕੱਲ੍ਹ ਰਾਣੀਪੁਰ ਲੜਾਈ ਹੋਈ ਆ, ਤੁਸੀਂ ਮੌਕੇ 'ਤੇ ਸੀਗੇ ਭਾਜੀ?
ਹਾਂ, ਮੈਂ ਇਹਦੇ ਨਾਲ ਸੀ, ਉੱਥੇ ਗਏ ਸੀ ਤੇ ਪੈਸੇ ਲੈਣੇ ਸੀ ਤੇ ਮੋਟਰਸਾਈਕਲ ਤੇ ਮੇਰਾ ਸੀ ਨਾਲ, ਅਸੀਂ ਚਲ ਗਏ ਤੇ ਉੱਥੇ ਇਹਨਾਂ ਦਾ ਕੋਈ ਬਹਿਸ ਵਸਾਈਆ ਹੋਇਆ ਤਾਂ ਉਹ ਮੁੰਡੇ ਨੇ ਪਹਿਲਾਂ ਇਹਦੇ ਥੱਪੜ ਮਾਰੇ ਆ ਕੇ ਨੇ।
ਪਹਿਲਾਂ ਵਰਿੰਦਰ ਜੀ ਦੇ ਹੱਥੋਂ ਪਾਈ ਹੋਏਗਾ ਜੀ, ਉਹ ਦੂਜਾ ਮੁੰਡਾ ਹੱਥੋਂ ਪਾਈ?
ਜਿਹੜਾ ਦੂਆ ਮੁੰਡਾ ਆ, ਉਹਨੇ ਇਹਦੇ ਥੱਪੜ ਮਾਰੇ ਇਹਦੇ ਪਹਿਲਾਂ।
ਅੱਛਾ ਜੀ।
ਹਾਂ,
ਥੱਪੜ ਮਾਰਨ ਦੀ ਵਜ੍ਹਾ ਕੀ ਸੀ ਜਾਂਦੇ ਪਰ?
ਵਜ੍ਹਾ ਇਹ ਸੀ ਇਹਨਾਂ ਦਾ ਪੈਸੇ ਦਾ ਕੋਈ ਲੈਣ ਦੇਣ ਝਗੜਾ, ਗਾਲੋ ਗਾਲੀ ਹੋ ਗਏ, ਉੱਥੇ ਲੜ ਪਏ ਜੀ। ਉਹਨੇ ਪਹਿਲਾਂ ਆ ਕੇ ਪਹਿਲਾਂ ਉਹਨੂੰ ਬਾਹਰ ਉਹਨੇ ਉਹਨੇ ਮਾਰਿਆ ਆ ਕੇ, ਇਹਦੇ ਚਪੇੜਾਂ ਮਾਰੀਆਂ।
ਕਿਸੇ ਨੇ ਕੋਈ ਛਡਾਉਣ ਦੀ ਕੋਸ਼ਿਸ਼ ਕੀਤੀ ਹੋਵੇ?
ਹਾਂ, ਮੈਂ ਛਡਾਇਆ, ਮੈਂ ਫੜਿਆ ਇੱਕ ਮੁੰਡੇ ਉਹਨੂੰ ਫੜਿਆ, ਦੋਵਾਂ ਨੂੰ ਇਕੱਲੇ ਇਕੱਲੇ ਕੀਤਾ ਇਹਨਾਂ ਨੂੰ।
ਤੁਸੀਂ ਕਿੰਨੇ ਜਾਣੇ ਗਏ ਸੀ ਜੀ?
ਇਹ ਦੋ ਜਾਣੇ ਸੀ ਜੀ।
ਪਰ ਉਹ ਤਾਂ ਕਹਿ ਰਿਹਾ ਕਿ ਨਾਲ ਉਹਨਾਂ ਦਾ ਭਰਾ- ਭਰਾ ਵੀ ਗਿਆ ਸੀ ਜੀ ਤੇ ਨਾਲ ਤਿੰਨ ਮੁੰਡੇ।
ਨਹੀਂ ਨਹੀਂ, ਅਸੀਂ ਦੋਨੋਂ ਜਾਣੇ ਉੱਥੇ ਗਏ ਸੀ। ਕਹਿੰਦੇ ਪੈਸੇ, ਮੈਂ ਮੋਟਰਸਾਈਕਲ ਤੇ ਕੰਮ ਆਇਆ ਸੀ, ਕਹਿੰਦਾ ਅਸੀਂ ਮਾੜਾ ਜਿਹਾ ਅਸੀਂ ਪੈਸੇ ਲੈਣ ਜਾਣਾ, ਉੱਥੇ ਚਲੇ ਗਏ ਸੀ ਉਹਦੇ।
ਤੇ ਜਿਹੜੇ ਉਹਦੇ ਨਿਸ਼ਾਨ ਜਿਹੜੇ ਪਏ ਆ ਮੁੰਡੇ ਦੇ, ਕਹਿੰਦੇ ਉਹਨਾਂ ਦੇ ਵੀ ਕਹਿੰਦੇ ਅਹ, ਲੱਤਾਂ ਤੇ ਸੱਟ ਲੱਗੀ ਆ ਜੀ, ਬਾਹਾਂ ਤੇ ਨਿਸ਼ਾਨ ਆ ਰੋਡਾਂ ਦੇ। ਉਹ ਕਹਿ ਰਿਹਾ ਕਿ ਇਹਨਾਂ ਨੇ ਵਰਿੰਦਰ ਜੀ ਨੇ ਮਾਰਿਆ ਜੀ।
ਨਹੀਂ ਜੀ, ਰਾੜ ਤੇ ਉਹ ਮੁੰਡੇ ਕੱਢ ਕੇ ਲਿਆਇਆ ਸੀ ਆਪਣੀ ਜੀਵੀ ਮਿਸ਼ਨ ਦੇ ਵਿੱਚੋਂ, ਤੇ ਬਾਅਦ ਚ ਇਹ ਹੱਥ ਗੁੱਥਲ ਗੁੱਥਲੇ ਹੋਏ ਆ, ਦੋ ਵਾਰੀ ਛਡਾਏ ਵੀ ਇਹਨਾਂ ਨੂੰ।
ਠੀਕ ਹੈ।
ਅਸੀਂ ਕਿਹਾ ਲੜਾਈ ਨਾ ਕਰੋ, ਇਹ ਕੋਈ ਫਾਇਦਾ ਨਹੀਂ।
ਅੱਛਾ ਜੀ।
ਕਹਿਣ ਦਾ ਮਤਲਬ ਗੱਲ ਦਾ ਭਾਈ ਸਾਹਿਬ ਇਹ ਆ ਕਿ ਉਹ ਨਾਂ ਕਿਉਂ ਲੈ ਰਿਹਾ? ਐਟਲੀਸਟ ਜੇ ਉਹ ਨਾਂ ਲੈ ਰਿਹਾ, ਨਾਂ ਲੈਣ ਦੀ ਕੋਈ ਵਜ੍ਹਾ ਹੋਊਗੀ, ਨਾਂ ਲੈ ਕੇ ਬੋਲਣ ਡਿਆ ਆ ਕਿ ਮਤਲਬ ਮੇਰੇ ਵਰਿੰਦਰ ਆ, ਇੱਕ ਮਾਣੋ ਤੇ ਇੱਕ
ਕਾਹਦਾ ਜੀ?
ਮਾਨੋ
ਬੰਦਾ ਹੋਰ ਸੀਗਾ, ਇਹਨਾਂ ਨੇ ਮੈਨੂੰ ਰਾਡਾਂ ਮਾਰੀਆਂ, ਮੇਰੀ ਲੱਤ ਤੋੜ ਦਿੱਤੀ ਆ ਜੀ। ਜੇ ਤੁਸੀਂ ਕਹਿੰਦੇ ਆ ਕਿ ਪਹਿਲਾਂ ਉਹਨੇ ਮਾਰਿਆ, ਆਪਸ 'ਚ ਥੱਪੜੋ ਥੱਪੜੀ ਹੋਏ, ਤੇ
ਉਹ ਝੂਠ ਲਾਉਂਦੇ ਆ।
ਹਾਂਜੀ।
ਥੱਪੜ ਦੇ ਨਾਲ ਤਾਂ ਨੀਲ ਪੈ ਨਹੀਂ ਜਾਂਦੇ ਜੀ।
ਨਹੀਂ ਹਾਂਜੀ, ਥੱਪੜ ਥੱਪੜੀ ਉਹਨੇ ਪਹਿਲਾਂ ਆ ਕੇ ਉਹਨੇ ਮੁੰਡੇ ਨੇ ਥੱਪੜ ਮਾਰੇ ਆ, ਬਾਅਦ ਚ ਫਿਰ ਇਹ ਵੀ ਇਹ ਆਪ ਘੋੜੇ ਮਿਲੇ ਆ, ਫਿਰ ਇਹ ਤਾਂ ਛਡਾਇਆ ਇਹਨਾਂ ਨੂੰ।
ਭਾਈ ਕੀ ਨਾਮ ਆ ਤੁਹਾਡਾ?
ਨਾਮ ਬਰਿੰਦਰਜੀਤ ਸਿੰਘ ਜੀ।
ਇਹ ਕੱਲ੍ਹ ਇੱਕ ਲੜਾਈ ਹੋਈ ਸੀਗੀ ਰਾਣੀਪੁਰ ਤੇ ਉਹਦੇ ਵਿੱਚ ਵਿਅਕਤੀ ਵੱਲੋਂ ਤੁਹਾਡਾ ਨਾਂ ਲਿਆ ਜਾ ਰਿਹਾ ਆ, ਉਹ ਕੀ ਮਾਮਲਾ ਹੈ ਜੀ, ਦੱਸੋ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਅਸੀਂ ਜੀ ਭਾਣੂਕੀ ਵਾਲੇ ਸੋਨੂੰ ਭਾਈ ਉਹਨਾਂ ਤੋਂ ਪੈਸੇ ਲੈਣੇ ਸੀਗੇ ਜੀ, ਨੌ ਹਜ਼ਾਰ ਰੁਪਈਆ ਜੀ।
ਥੋੜਾ ਉੱਚੀ।
ਕੰਮ ਕਰਾਇਆ ਸੀਗਾ ਉਹਨਾਂ ਨੇ, ਵੈਲਡਿੰਗ ਦੁਕਾਨ, ਵੈਲਡਿੰਗ ਦੀ ਦੁਕਾਨ ਹੈ ਆਪਣੀ ਰਾਣੀਪੁਰ ਜੀ।
ਕਾਹਦਾ ਕੰਮ ਕਰਾਇਆ ਸੀਗਾ ਭਾਈ?
ਹਾਂਜੀ, ਪੈਸੇ ਲੈਣ ਗਿਆ ਸੀਗਾ ਜੀ, ਇਹਦੇ ਛੋਟੇ ਭਰਾ ਨੇ ਮੇਰੇ ਚਪੇੜਾਂ ਮਾਰੀਆਂ ਜੀ ਮੋਟਰਸਾਈਕਲ 'ਤੇ ਬੈਠੇ ਤੇ।
ਉਹ ਕਹਿੰਦਾ ਜੀ ਪੈਸੇ ਉਹਨਾਂ ਨੇ ਤੁਹਾਡੇ ਕੋਲ ਲੈਣੇ ਆ ਜੀ।
ਭਾਜੀ ਮੈਂ ਵੈਲਡਿੰਗ ਦੇ ਲੈਣੇ ਆ, ਉਹਨਾਂ ਦੀ ਮਿੱਟੀ ਭਰਾਈ ਸੀਗੀ, ਉਹ ਮੇਰੇ ਨਾਲ ਹਿਸਾਬ ਕਰ ਲੈਣ, ਠੀਕ ਨਹੀਂ? ਮੈਂ ਇਹਨਾਂ ਤੋਂ ਪੈਸੇ ਲੈਣੇ, ਨੌ ਹਜ਼ਾਰ ਰੁਪਈਆ ਮੇਰਾ ਬਣਦਾ ਆ। ਤਾਂ ਇਹੀ ਗੱਲੋਂ ਜੀ ਮੇਰਾ ਫੋਨ ਵੀ ਚੱਕਦੇ ਸੀਗੇ ਅਤੇ ਇਹੀ ਗੱਲ ਹੋਈ ਆਪਣੀ।
ਪੈਸੇ ਦੇ ਲੈਣ ਦੇਣ 'ਚ ਹੱਥੋਂ ਪਾਈ ਵਾਲਾ ਭਾਜੀ ਕੀ ਕੰਮ ਸੀਗਾ?
ਸੋਨੂੰ ਭਾਈ ਭਾਣੂਕੀ ਵਾਲਾ ਜਿਹੜਾ, ਉਹਦੇ ਭਰਾ ਨੇ ਮੇਰੇ ਚਪੇੜਾਂ ਮਾਰੀਆਂ ਜੀ।
ਕਿਹੜੀ ਗੱਲੋਂ ਭਾਜੀ?
ਭਾਈ ਇਹ ਪੈਸੇ ਮਾਮਲੇ 'ਚ।
ਤੇ ਉਹ ਜਿਹੜਾ ਵਿਅਕਤੀ ਇਸ ਟਾਈਮ ਸਿਵਲ ਹਸਪਤਾਲ 'ਚ ਦਾਖਲ ਆ, ਉਹਨਾਂ ਦੇ ਪੱਟ ਤੇ ਤੇ ਹੋਰ ਜਗ੍ਹਾ ਤੇ ਨੀਲ ਪਏ ਆ।
ਹਾਂਜੀ
ਉਹਨਾਂ ਵੱਲੋਂ ਕਿਹਾ ਗਿਆ ਕਿ ਮੇਰੇ ਵਰਿੰਦਰ ਕੁਮਾਰ ਨੇ ਮੇਰੇ ਰੋਡਾਂ ਮਾਰੀਆਂ, ਇਹਦਾ ਕੀ ਮਾਮਲਾ ਹੈ?
ਵਰਿੰਦਰ ਕੁਮਾਰ ਤੇ ਉਹਨਾਂ ਦਾ ਬ੍ਰਦਰ ਸੀ ਜੀ ਮਾਨੋ,
ਹਾਂਜੀ।
ਮਾਣੋ ਉਹਨੇ ਮੇਰੇ ਰੋਡਾਂ ਮਾਰੀਆਂ ਜੀ।
ਭਰਾ ਮੇਰਾ ਨਹੀਂ ਆਇਆ ਜੀ, ਮੇਰੇ ਭਾਈ ਹੁਣ ਨਾਲ ਆ ਦੁੱਗਾ ਤੋਂ, ਠੀਕ ਨਹੀਂ?
ਤੇ ਨਾਲ ਇੱਕ ਬੰਦਾ ਹੋਰ ਸੀ।
ਤਾਂ ਉਹਨਾਂ ਨੂੰ ਪੁੱਛ ਲਓ ਕੀ ਗੱਲ ਹੋਈ ਆ। ਤਾਂ ਉਹਨਾਂ ਨੇ ਮੇਰੇ ਪਹਿਲਾਂ ਚਪੇੜਾਂ ਮਾਰੀਆਂ ਮੋਟਰਸਾਈਕਲ 'ਤੇ ਬੈਠੇ ਤੇ।
ਜਿਹੜੀ ਤੁਹਾਡੇ ਨਾਲ ਹੱਥੋਂ ਪਾਈ ਹੋਈ ਆ, ਸੱਟਾਂ ਤੁਹਾਡੇ ਵੀ ਲੱਗੀਆਂ ਭਾਜੀ?
ਸੱਟਾਂ ਲੱਗੀਆਂ ਭਾਜੀ, ਹਾਂਜੀ।
ਫਿਰ ਤੁਸੀਂ ਸਿਵਲ ਹਸਪਤਾਲ ਦਾ ਤੁਸੀਂ ਹਸਪਤਾਲ ਦਾਖਲ ਕਿਉਂ ਨਹੀਂ ਹੋਏ ਭਾਜੀ?
ਢੂਹੀ 'ਤੇ ਰਾੜਾਂ ਮਾਰੀਆਂ ਭਾਜੀ ਮੇਰੇ ਉਹਨੇ। ਭਾਈ ਰਾਤੀ ਆਏ ਸੀਗੇ ਜੀ, ਐਮ ਆਰ ਆਈ ਮਿਲੀ ਆਪਾਂ ਨੂੰ, ਉਹ ਕਹਿੰਦੇ ਜੀ ਰਾਵਲਪਿੰਡੀ ਥਾਣੇ ਚੌਵੀਆਂ ਘੰਟੇ ਵਿੱਚ ਤੁਸੀਂ ਦੇ ਸਕਦੇ ਆ, ਤਾਂ ਉਹਨਾਂ ਨੇ ਸਾਨੂੰ ਭੇਜ ਦਿੱਤਾ।
ਉਹਨਾਂ ਨੇ ਤੁਹਾਨੂੰ ਬਾਈ ਹੰਡਰਡ ਦਿੱਤੀ ਐਮ ਐਲ ਆਰ?
ਹਾਂਜੀ, ਉਹਨਾਂ ਨੇ ਸਾਨੂੰ ਫੜਾਈ ਆ ਜੀ, ਕਹਿੰਦੇ ਰਾਵਲਪਿੰਡੀ ਦੇ ਦਿਓ।
ਉਹਨਾਂ ਨੇ ਕਿਹਾ ਕਿ ਤੁਸੀਂ ਆਪ ਜਾ ਕੇ ਦੇ ਦਿਓ।
ਹਾਂਜੀ, ਆਪ ਦੇ ਦਿਓ।
ਤੁਸੀਂ ਉਹਨਾਂ ਨੂੰ ਕਿਹਾ ਕਿ ਮੇਰੇ ਸੱਟਾਂ ਲੱਗੀਆਂ ਆ, ਦਰਦ ਹੁੰਦੀ, ਮੈਨੂੰ ਇੱਥੇ ਦਾਖਲ ਕਰੋ, ਤੁਸੀਂ ਕਿਹਾ ਉਹਨਾਂ ਨੂੰ ਭਾਜੀ?
ਹਾਂਜੀ, ਉਹਨਾਂ ਨੇ ਦਵਾਈ ਦਿੱਤੀ ਹੈ ਜੀ, ਉਹ ਕਹਿੰਦੇ ਕੋਈ ਨਾ ਤੁਸੀਂ ਚੱਲ ਜਾਓ।
ਤੁਹਾਨੂੰ ਉਹਨਾਂ ਦਾਖਲ ਹੋਣ ਲਈ ਨਹੀਂ ਕਿਹਾ ਜੀ?
ਨਹੀਂ ਜੀ ਕਿਹਾ ਜੀ।
ਕਿਉਂ ਭਾਜੀ ਦਾਖਲ ਹੋਣ ਨੂੰ ਕਿਉਂ ਨਹੀਂ ਕਿਹਾ? ਤੁਸੀਂ ਪੁੱਛਿਆ ਉਹਨਾਂ ਨੂੰ ਕਿ ਮੈਂ ਪੀੜਤ ਆ, ਮੇਰੇ ਸੱਟਾਂ ਲੱਗੀਆਂ, ਮੈਨੂੰ ਦਾਖਲ ਕਿਉਂ ਨਹੀਂ ਕੀਤਾ?
ਭਾਈ ਪਹਿਲੀ ਵਾਰੀ ਜ਼ਿੰਦਗੀ ਵਿੱਚ ਲੜਾਈ ਹੋਈ ਆਪਣੀ, ਐਵੇਂ ਅੱਜ ਤੱਕ ਹੋਈ ਨਹੀਂ, ਬਾਪ ਸਿਰ 'ਤੇ ਹੈ ਨੀਗਾ।
ਹੂੰ।
ਤਾਂ ਇੱਕ ਚੀਜ਼ ਹੋਰ, ਉਹ ਕਹਿੰਦੇ ਕਿ ਮੇਰੇ ਵਰਿੰਦਰ ਕੁਮਾਰ ਵੱਲੋਂ ਰੋਡਾਂ ਮਾਰੀਆਂ ਗਈਆਂ। ਤੁਸੀਂ ਰੋਡਾਂ ਮਾਰੀਆਂ ਭਾਜੀ ਉਹਦੇ?
ਨਹੀਂ ਭਾਈ, ਵੀਡੀਓ ਆਪਣੇ ਕੋਲ ਆ, ਠੀਕ ਨੀ? ਜਿਹੜੀ ਰਾੜ ਉਹਨੇ ਆਪਣੇ ਮਾਰੀ ਆ, ਰਾੜ ਦੀ ਵੀਡੀਓ ਉਹਦੇ ਆਪਣੇ ਉਹਦੇ ਹੱਥ 'ਚ ਫੜੀ ਹੈਗੀ ਆ ਆਪਣੇ ਕੋਲ।
ਤੁਹਾਡੇ ਨਾਲ ਉਹਨਾਂ ਨੇ ਕਿਹਾ ਤੁਹਾਡਾ ਬ੍ਰਦਰ ਗਿਆ ਸੀ ਮਾਨੋ ਨਾਲ, ਉਹਨਾਂ ਨੇ ਤੁਹਾਡੇ ਬ੍ਰਦਰ ਨਾਲ ਇੱਕ ਬੰਦਾ ਹੋਰ ਕਿਹਾ ਸੀ।
ਤਾਂ ਭਾਜੀ ਉਹ ਅਸੀਂ ਮੁੜ ਕੇ ਜਦੋਂ ਰਾਹ 'ਚ ਆਉਂਦੇ ਪਏ ਸੀਗੇ, ਅਸੀਂ ਉਹਨਾਂ ਨੂੰ ਰੋਕ ਲਿਆ ਸੀਗਾ, ਆਪਾਂ ਚੱਲੀਏ, ਆਪਣੀ ਗੱਲ ਹੋ ਗਈ ਆ।
ਕੌਣ ਕੌਣ ਗਿਆ ਸੀ ਤੁਹਾਡੇ ਨਾਲ?
ਅਸੀਂ ਉਹ ਟੱਕ ਦੇ ਵਿੱਚ ਨਹੀਂ ਗਏ।
ਮਤਲਬ ਇਹ ਚੀਜ਼ ਦੀ ਸੱਚਾਈ ਆ ਕਿ ਤੁਸੀਂ ਦੋਵੇਂ ਆਪਸ ਵਿੱਚ ਹੱਥੋਂ ਪਾਈ ਹੋਏ ਆ ਭਾਜੀ?
ਹਾਂਜੀ, ਹੱਥੋਂ ਪਾਈ ਭਾਈ ਉਹਨੇ ਪਹਿਲਾਂ ਸਾਰਿਆਂ ਨਾਲੋਂ ਪਹਿਲਾਂ ਚਪੇੜਾਂ ਮੇਰੇ ਉਹਨੇ ਮੋਟਰਸਾਈਕਲ ਤੇ ਬੈਠੇ ਤੇ ਮਾਰਤੀਆਂ ਜੀ।
ਕਿਉਂ ਜੀ ਵਜ੍ਹਾ?
ਭਾਜੀ ਪੈਸੇ ਦੇ ਮਾਮਲੇ 'ਚ।
ਤੇ ਤੁਸੀਂ ਇਹਦੇ ਲਈ ਦਰਖਾਸਤ ਦਿੱਤੀ ਆ, ਪੁਲਿਸ ਸੂਚਨਾ ਦਿੱਤੀ ਆ ਜੀ?
ਹਾਂਜੀ, ਦਿੱਤੀ ਆ ਜੀ। ਪੁਲਿਸ ਰਾਵਲਪਿੰਡੀ ਆਉਣ ਲੱਗੇ ਆ ਜੀ।